ਪਿਓ ਤੇ ਧੀ ਦਾ ਰਿਸ਼ਤਾ ਇੱਕ ਅਲੱਗ ਹੀ ਇੱਜ਼ਤ ਵਾਲਾ ਹੁੰਦਾ ਹੈ ਕਿ ਅੱਖਾਂ ਦੇ ਵਿੱਚ ਸ਼ਰਮ ਹੋਵੇ ਅਤੇ ਪਿਓ ਦੀ ਜ਼ੁਬਾਨ ਦੇ ਨਾਲ, ਰੋਬ ਦੇ ਨਾਲ, ਉਸ ਦੀਆਂ ਕਈਆਂ ਗੱਲਾਂ ਦੇ ਨਾਲ ਹੀ ਧੀ ਸਮਝ ਜਾਵੇ ਕਿ ਪਿਓ ਉਸ ਨੂੰ ਕਿਸ ਗੱਲ ਤੋਂ ਵਰਜ ਰਿਹਾ ਹੈ। ਪਰ ਇੱਕ ਇਹੋ ਜਿਹੀ ਘਟਨਾ ਸਾਹਮਣੇ ਆ ਰਹੀ ਹੈ ਜਿੱਥੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕ ਇਸ ਪਿਓ ਨੂੰ ਗਾਲਾਂ ਕੱਢ ਰਹੇ ਨੇ। ਪੰਕਜ ਨਾਮ ਦਾ ਇਹ ਪਿਓ ਆਪਣੀ ਹੀ ਧੀ ਦੇ ਨਾਲ ਗਲ ਦੇ ਵਿੱਚ ਹਾਰ ਪਾ ਕੇ ਖੜਾ ਹੋਇਆ ਹੈ ਅਤੇ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਇਸ ਪਿਓ ਨੇ ਆਪਣੀ ਧੀ ਦਾ ਕੰਨਿਆਦਾਨ ਨਹੀਂ, ਸਗੋਂ ਉਸ ਨੂੰ ਆਪਣੀ ਪਤਨੀ ਬਣਾ ਲਿਆ। ਆਪਣੀ ਹੀ ਜਵਾਨ ਧੀ ਦੇ ਨਾਲ ਪੰਕਜ ਨੇ ਵਿਆਹ ਕਰਵਾ ਲਿਆ। ਅਰਪਿਤ ਉਸ ਕੁੜੀ ਦਾ ਨਾਮ ਹੈ ਅਤੇ ਧੀ ਦੇ ਨਾਲ ਵਿਆਹ ਕਰਵਾਉਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਪੰਕਜ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ। ਕੱਢੀਆਂ ਵੀ ਕਿਉਂ ਨਾ ਜਾਣ, ਕਿਉਂਕਿ ਇਸਨੇ ਉਸ ਰਿਸ਼ਤੇ ਨੂੰ ਕਲੰਕਿਤ ਕਰ ਦਿੱਤਾ ਹੈ ਜਿਸ ਦੇ ਬਲਬੂਤੇ ਤੇ ਪੂਰੀ ਦੁਨੀਆ ਅੱਜ ਵੀ ਮਾਣ ਕਰਦੀ ਸੀ। ਪਰ ਇਸ ਪਿਓ ਨੇ ਇਹੋ ਜਿਹਾ ਤਰਕ ਵੀ ਦਿੱਤਾ ਬਾਅਦ ਦੇ ਵਿੱਚ, ਜਿਸ ਦੇ ਵਿੱਚ ਉਹ ਆਖ ਰਿਹਾ ਹੈ ਕਿ ਮੈਂ ਇਕੱਲਾ ਸੀ, ਹੋਰ ਕੋਈ ਹੈ ਨਹੀਂ ਸੀ ਅਤੇ ਆਪਣੀ ਧੀ ਨੂੰ ਮੈਂ ਨਹੀਂ ਭੇਜਣਾ ਚਾਹੁੰਦਾ ਸੀ, ਜਿਸ ਦੇ ਚਲਦੇ ਹੋਏ ਉਸਨੇ ਉਸ ਦੇ ਨਾਲ ਵਿਆਹ ਹੀ ਕਰਵਾ ਲਿਆ। ਬਕਾਇਦਾ ਵਿਆਹ ਦੀਆਂ ਰਸਮਾਂ ਦੀ ਇੱਕ ਵੀਡੀਓ ਵੀ ਸਾਹਮਣੇ ਆ ਰਹੀ ਹੈ। ਇੱਕ ਫੋਟੋ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿੰਜ ਗਲੇ ਦੇ ਵਿੱਚ ਹਾਰ ਪਾ ਕੇ ਉਸ ਦੀ ਮਾਂਗ ਦੇ ਵਿੱਚ ਸੰਧੂਰ ਭਰਿਆ ਹੋਇਆ ਹੈ ਕੁੜੀ ਦੀ ਅਤੇ ਇਹ ਕਿਸੇ ਹੋਰ ਨੇ ਨਹੀਂ, ਸਗੋਂ ਉਸੇ ਦੇ ਹੀ ਪਿਓ ਪੰਕਜ ਦੇ ਵੱਲੋਂ ਭਰਿਆ ਗਿਆ। ਇਹ ਵੀਡੀਓ ਸੋਸ਼ਲ ਮੀਡੀਆ ਤੇ ਆਉਣ ਤੋਂ ਬਾਅਦ ਲੋਕ ਬੇਹੱਦ ਹੀ ਨਾਰਾਜ਼ ਨੇ, ਇਸ ਵਿਅਕਤੀ ਨੂੰ ਗਾਲਾਂ ਕੱਢ ਰਹੇ ਨੇ ਅਤੇ ਨਾਲ ਹੀ ਚਾਹੁੰਦੇ ਨੇ ਕਿ ਇਸ ਦੇ ਖਿਲਾਫ ਬਣਦੀ ਵੱਡੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਸ ਨੇ ਉਸ ਰਿਸ਼ਤੇ ਨੂੰ ਕਲੰਕਿਤ ਕੀਤਾ ਹੈ ਜੋ ਕਿ ਸਭ ਤੋਂ ਹੀ ਜ਼ਿਆਦਾ ਇੱਜ਼ਤ ਅਤੇ ਮਾਣ ਵਾਲਾ ਸੀ। ਫਿਲਹਾਲ ਇਸ ਸਾਰੀ ਘਟਨਾ ਤੋਂ ਬਾਅਦ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ, ਤਸਵੀਰਾਂ ਨੂੰ ਦੇਖਣ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹੋ ਜਿਹੇ ਪਿਓ ਨੂੰ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਪਿਓ ਤੇ ਧੀ ਦਾ ਰਿਸ਼ਤਾ ਇੱਕ ਅਲੱਗ ਹੀ ਇੱਜ਼ਤ ਵਾਲਾ ਹੁੰਦਾ ਹੈ ਕਿ ਅੱਖਾਂ ਦੇ ਵਿੱਚ ਸ਼ਰਮ ਹੋਵੇ ਅਤੇ ਪਿਓ ਦੀ ਜ਼ੁਬਾਨ ਦੇ ਨਾਲ, ਰੋਬ ਦੇ ਨਾਲ, ਉਸ ਦੀਆਂ ਕਈਆਂ ਗੱਲਾਂ ਦੇ ਨਾਲ ਹੀ ਧੀ ਸਮਝ ਜਾਵੇ ਕਿ ਪਿਓ ਉਸ ਨੂੰ ਕਿਸ ਗੱਲ ਤੋਂ ਵਰਜ ਰਿਹਾ ਹੈ। ਪਰ ਇੱਕ ਇਹੋ ਜਿਹੀ ਘਟਨਾ ਸਾਹਮਣੇ ਆ ਰਹੀ ਹੈ ਜਿੱਥੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕ ਇਸ ਪਿਓ ਨੂੰ ਗਾਲਾਂ ਕੱਢ ਰਹੇ ਨੇ। ਪੰਕਜ ਨਾਮ ਦਾ ਇਹ ਪਿਓ ਆਪਣੀ ਹੀ ਧੀ ਦੇ ਨਾਲ ਗਲ ਦੇ ਵਿੱਚ ਹਾਰ ਪਾ ਕੇ ਖੜਾ ਹੋਇਆ ਹੈ ਅਤੇ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਇਸ ਪਿਓ ਨੇ ਆਪਣੀ ਧੀ ਦਾ ਕੰਨਿਆਦਾਨ ਨਹੀਂ, ਸਗੋਂ ਉਸ ਨੂੰ ਆਪਣੀ ਪਤਨੀ ਬਣਾ ਲਿਆ। ਆਪਣੀ ਹੀ ਜਵਾਨ ਧੀ ਦੇ ਨਾਲ ਪੰਕਜ ਨੇ ਵਿਆਹ ਕਰਵਾ ਲਿਆ। ਅਰਪਿਤ ਉਸ ਕੁੜੀ ਦਾ ਨਾਮ ਹੈ ਅਤੇ ਧੀ ਦੇ ਨਾਲ ਵਿਆਹ ਕਰਵਾਉਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਪੰਕਜ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ। ਕੱਢੀਆਂ ਵੀ ਕਿਉਂ ਨਾ ਜਾਣ, ਕਿਉਂਕਿ ਇਸਨੇ ਉਸ ਰਿਸ਼ਤੇ ਨੂੰ ਕਲੰਕਿਤ ਕਰ ਦਿੱਤਾ ਹੈ ਜਿਸ ਦੇ ਬਲਬੂਤੇ ਤੇ ਪੂਰੀ ਦੁਨੀਆ ਅੱਜ ਵੀ ਮਾਣ ਕਰਦੀ ਸੀ। ਪਰ ਇਸ ਪਿਓ ਨੇ ਇਹੋ ਜਿਹਾ ਤਰਕ ਵੀ ਦਿੱਤਾ ਬਾਅਦ ਦੇ ਵਿੱਚ, ਜਿਸ ਦੇ ਵਿੱਚ ਉਹ ਆਖ ਰਿਹਾ ਹੈ ਕਿ ਮੈਂ ਇਕੱਲਾ ਸੀ, ਹੋਰ ਕੋਈ ਹੈ ਨਹੀਂ ਸੀ ਅਤੇ ਆਪਣੀ ਧੀ ਨੂੰ ਮੈਂ ਨਹੀਂ ਭੇਜਣਾ ਚਾਹੁੰਦਾ ਸੀ, ਜਿਸ ਦੇ ਚਲਦੇ ਹੋਏ ਉਸਨੇ ਉਸ ਦੇ ਨਾਲ ਵਿਆਹ ਹੀ ਕਰਵਾ ਲਿਆ। ਬਕਾਇਦਾ ਵਿਆਹ ਦੀਆਂ ਰਸਮਾਂ ਦੀ ਇੱਕ ਵੀਡੀਓ ਵੀ ਸਾਹਮਣੇ ਆ ਰਹੀ ਹੈ।
ਇੱਕ ਫੋਟੋ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿੰਜ ਗਲੇ ਦੇ ਵਿੱਚ ਹਾਰ ਪਾ ਕੇ ਉਸ ਦੀ ਮਾਂਗ ਦੇ ਵਿੱਚ ਸੰਧੂਰ ਭਰਿਆ ਹੋਇਆ ਕੁੜੀ ਦੀ, ਅਤੇ ਇਹ ਕਿਸੇ ਹੋਰ ਨੇ ਨਹੀਂ ਸਗੋਂ ਉਸੇ ਦੇ ਹੀ ਪਿਓ ਪੰਕਜ ਦੇ ਵੱਲੋਂ ਭਰਿਆ ਗਿਆ। ਇਹ ਵੀਡੀਓ ਸੋਸ਼ਲ ਮੀਡੀਆ ਤੇ ਆਉਣ ਤੋਂ ਬਾਅਦ ਲੋਕ ਬੇਹੱਦ ਹੀ ਨਾਰਾਜ਼ ਨੇ, ਇਸ ਵਿਅਕਤੀ ਨੂੰ ਗਾਲਾਂ ਕੱਢ ਰਹੇ ਨੇ ਅਤੇ ਨਾਲ ਹੀ ਚਾਹੁੰਦੇ ਨੇ ਕਿ ਇਸ ਦੇ ਖਿਲਾਫ ਬਣਦੀ ਵੱਡੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਸ ਨੇ ਉਸ ਰਿਸ਼ਤੇ ਨੂੰ ਕਲੰਕਿਤ ਕੀਤਾ ਹੈ ਜੋ ਕਿ ਸਭ ਤੋਂ ਹੀ ਜ਼ਿਆਦਾ ਇੱਜ਼ਤ ਅਤੇ ਮਾਣ ਵਾਲਾ ਸੀ। ਫਿਲਹਾਲ ਇਸ ਸਾਰੀ ਘਟਨਾ ਤੋਂ ਬਾਅਦ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ, ਤਸਵੀਰਾਂ ਨੂੰ ਦੇਖਣ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹੋ ਜਿਹੇ ਪਿਓ ਨੂੰ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।